ਤਰਨਤਾਰਨ ਜ਼ਿਮਨੀ ਚੋਣ ਤੇ ਵੀ ਸਭ ਦੀ ਨਜ਼ਰ ਹੈ। ਸੁਖਬੀਰ ਬਾਦਲ ਹੋਰੀਂ ਤਾਂ ਹੜ੍ਹ ਦੇ ਨਾਲ ਨਾਲ ਉੱਧਰ ਪ੍ਰਚਾਰ ਵੀ ਕਰੀ ਜਾਂਦੇ ਨੇ ਤੇ ਦੂਜੀਆਂ ਧਿਰਾਂ ਵੀ ਕਿਤੇ ਨਾ ਕਿਤੇ ਇਹਦੇ ਵਿੱਚੋਂ ਵੀ, ਹੜ੍ਹ ਦੇ ਵਿੱਚੋਂ ਵੀ ਤਲਾਸ਼ ਰਹੀਆਂ ਨੇ ਕਿ ਸਾਡੀ ਗੱਲ ਤੁਰੀ ਰਹੇ। ਇਹ 'ਚੋਂ ਹੀ ਵੋਟ ਬੈਂਕ ਤਲਾਸ਼ਿਆ ਜਾਂਦਾ। ਸਾਰੀਆਂ ਧਿਰਾਂ ਆਪਣੇ ਆਪ ਨੂੰ ਚਮਕਾਉਣ ਦੇ ਲਈ ਵੀ ਕੰਮ ਕਰਦੀਆਂ ਨੇ, ਪਰ ਚੋਣ ਕਮਿਸ਼ਨ ਸਰਗਰਮ ਹੋਇਆ ਜੀ। ਚੋਣ ਕਮਿਸ਼ਨ ਦੀ ਸਰਗਰਮੀ ਦੱਸਦੀ ਹੈ ਕਿ ਇਹਦਾ ਮਤਲਬ ਤਰਨਤਾਰਨ ਜ਼ਿਮਨੀ ਚੋਣ ਦੀ ਤਿਆਰੀ ਸ਼ੁਰੂ ਹੋ ਗਈ ਹੈ। ਬੇਸ਼ੱਕ ਇਹ ਪਹਿਲੂ ਹੈਗਾ ਕਿ ਬਿਹਾਰ ਦੀਆਂ ਚੋਣਾਂ ਦੇ ਨਾਲ ਹੋਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ, ਪਰ ਜਿਸ ਕਦਰ ਉਮੀਦਵਾਰ ਐਲਾਨੇ ਗਏ ਨੇ, ਜਿਸ ਕਦਰ ਪਹਿਲ ਕਦਮੀ ਕੀਤੀ ਗਈ ਹੈ, ਤੇ ਉਧਰ ਹੁਣ ਚੋਣ ਕਮਿਸ਼ਨ ਦੀ ਸਰਗਰਮੀ ਦੱਸਦੀ ਹੈ। ਕਹਿੰਦੇ ਜੀ ਚੋਣ ਕਮਿਸ਼ਨ ਨੇ ਕਿਹਾ ਕਿ ਤਰਨਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਵਿਸ਼ੇਸ਼ ਸੰਖੇਪ ਸੋਧ ਹੈ ਜਿਹੜੀ, ਉਹ ਸਿਆਸੀ ਪਾਰਟੀਆਂ ਨਾਲ ਅਸੀਂ ਮੀਟਿੰਗਾਂ ਕਰ ਰਹੇ ਹਾਂ। ਕਹਿੰਦੇ ਜੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸ੍ਰੀ ਬੰਸੀ ਨੇ ਫੋਟੋ ਵੋਟਰ ਸੂਚੀਆਂ ਦੀ ਚੱਲ ਰਹੀ ਵਿਸ਼ੇਸ਼ ਸੰਖੇਪ ਸੋਧ ਬਾਰੇ ਚਰਚਾ ਕਰਨ ਦੇ ਲਈ ਮਾਨਤਾ ਪ੍ਰਾਪਤ ਸਿਆਸੀ ਪਾਰਟੀਆਂ ਦੇ ਪ੍ਰਤੀਨਿਧੀਆਂ ਨਾਲ ਬੈਠਕ ਕੀਤੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਕਹਿੰਦੇ ਰਾਜਨੀਤਿਕ ਪਾਰਟੀਆਂ ਨੂੰ 2 ਸਤੰਬਰ ਨੂੰ ਵੋਟਰ ਸੂਚੀ ਦੇ ਖਰੜੇ ਦੇ ਪ੍ਰਕਾਸ਼ਨ ਬਾਰੇ ਜਾਣੂ ਕਰਾਇਆ ਤੇ ਹੁਣ ਉਹਦੇ ਵਿੱਚ ਸੁਧਾਈ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਕਿ ਉਹ 2 ਸਤੰਬਰ ਤੋਂ ਬਾਅਦ 17 ਸਤੰਬਰ 2025 ਤੱਕ ਜੇ ਕੋਈ ਇਤਰਾਜ਼ ਨੇ, ਉਹ 'ਚ ਸੁਧਾਈ ਹੈ, ਉਹ ਦਰਜ ਕਰਾਈ ਜਾ ਸਕਦੀ ਹੈ।